ਇੱਕ ਭਰਾ ਆਪਦੇ ਦਿਵਿਆਂਗ ਭਰਾ ਨੂੰ ਰਿਕਸ਼ੇ ਤੇ ਬਿਠਾਉਂਦਾ ਤੇ ਫਿਰ ਰਾਸਤੇ ਦੇ ਵਿੱਚ ਸੁੰਨਸਾਨ ਸੜਕ ਉੱਪਰ ਉਸ ਨੂੰ ਧੱਕਾ ਦੇ ਕੇ ਨੀਚੇ ਸੜਕ ਦੇ ਉੱਪਰ ਸੁੱਟ ਦਿੰਦਾ ਤੇ ਫਿਰ ਉਹ ਰਿਕਸ਼ੇ ਵਾਲੇ ਦੇ ਨਾਲ ਲੜਨਾ ਸ਼ੁਰੂ ਕਰਦਾ। ਰਿਕਸ਼ੇ ਵਾਲਾ ਮਾਫੀ ਮੰਗਦਾ ਤਾਂ ਉਹ ਉਸ ਰਿਕਸ਼ੇ ਵਾਲੇ ਨੂੰ ਕਹਿੰਦਾ ਕਿ ਤੂੰ ਇੱਥੋਂ ਚਲਾ ਜਾ। ਰਿਕਸ਼ੇ ਵਾਲਾ ਜਾਂਦਾ ਤਾਂ ਉਸ ਵੱਲੋਂ ਆਪਦੇ ਦਿਵਿਆਂਗ ਭਰਾ ਦਾ ਸਿਰ ਫੜ ਕੇ ਬਾਰ-ਬਾਰ ਸੜਕ ਦੇ ਨਾਲ ਮਾਰਿਆ ਜਾਂਦਾ ਤੇ ਉਸ ਨੂੰ ਮਾਰ ਦਿੱਤਾ ਜਾਂਦਾ। ਇਹ ਇੱਕ ਬਹੁਤ ਹੀ ਛੋਟੀ ਜਿਹੀ ਘਟਨਾ ਸੀ ਭਾਰਤ ਦੇ ਉਸ ਅਰਬਾਂ ਰੁਪਏ ਦੇ ਵੱਡੇ ਸਕੈਮ ਦੀ, ਜਿਸ ਨੇ ਪੂਰੇ ਭਾਰਤ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਹਿਲਾ ਕੇ ਰੱਖ ਦਿੱਤਾ। ਇਸ ਪੂਰੀ ਵੀਡੀਓ ਨੂੰ ਤੁਸੀਂ ਸੁਣ ਕੇ ਆਖੋਗੇ ਕਿ ਇਨਸਾਨੀਅਤ ਖਤਮ ਹੋ ਚੁੱਕੀ ਆ ਤੇ ਇੱਕ ਇਨਸਾਨ ਪੈਸੇ ਦੇ ਲਈ ਦੂਸਰੇ ਲੋਕਾਂ ਦੇ ਨਾਲ ਕੀ ਕੁਝ ਕਰ ਸਕਦਾ। ਜਨਵਰੀ ਦੋ ਹਜ਼ਾਰ ਪੱਚੀ, ਸੰਭਲ ਦਾ ਇਲਾਕਾ, ਇੱਥੋਂ ਦੀ ਐਡੀਸ਼ਨਲ ਐਸਪੀ ਆਕ੍ਰਿਤੀ ਸ਼ਰਮਾ ਆਪਦੀ ਟੀਮ ਨਾਲ ਇੱਕ ਗਸ਼ਤ ਤੇ ਸੀ। ਜਨਵਰੀ ਦਾ ਮਹੀਨਾ ਹੋਣ ਕਰਕੇ ਧੁੰਦ ਬਹੁਤ ਜ਼ਿਆਦਾ ਸੀ ਤੇ ਹਾਈਵੇ ਤੇ ਗੱਡੀਆਂ ਇੱਕ ਦੂਸਰੇ ਦੇ ਪਿੱਛੇ ਲੱਗ ਕੇ ਹੀ ਚੱਲ ਰਹੀਆਂ ਸੀ, ਕਿਉਂਕਿ ਅੱਗੇ ਕੁਝ ਦਿਖਾਈ ਨਹੀਂ ਸੀ ਦੇ ਰਿਹਾ। ਇਸੇ ਤਰ੍ਹਾਂ ਹਾਈਵੇ ਤੇ ਇੱਕ ਗੱਡੀ ਜਾ ਰਹੀ ਸੀ ਤੇ ਪੁਲਿਸ ਨੇ ਵੀ ਆਪਦੀ ਗੱਡੀ ਉਸੇ ਦੇ ਪਿੱਛੇ ਲਗਾ ਲਈ ਤਾਂ ਕਿ ਗੱਡੀ ਕਿਸੇ ਚੀਜ਼ ਦੇ ਨਾਲ ਟਕਰਾ ਨਾ ਜਾਵੇ ਜਾਂ ਡਿਵਾਈਡਰ ਦੇ ਨਾਲ ਨਾ ਟਕਰਾ ਜੇ। ਪਰ ਇੰਨੇ ਸਮੇਂ 'ਚ ਇੱਕ ਕਾਫੀ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ ਤੇ ਉਹ ਇਹਨਾਂ ਨੂੰ ਓਵਰਟੇਕ ਕਰਦੀ ਹੋਈ ਕਾਫੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਨਿਕਲ ਜਾਂਦੀ ਆ। ਐਸਪੀ ਸਾਹਿਬਾ ਦਾ ਮੱਥਾ ਠਣਕਦਾ ਕਿ ਇੰਨੀ ਜ਼ਿਆਦਾ ਧੁੰਦ ਤੇ ਕੋਹਰਾ, ਕੋਈ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਇੰਨੀ ਸਪੀਡ ਤੇ ਗੱਡੀ ਓਵਰਟੇਕ ਕਿਉਂ ਕਰੂਗਾ? ਤੇ ਉਹਨਾਂ ਵੱਲੋਂ ਵਾਇਰਲੈਸ ਦੇ ਜ਼ਰੀਏ ਇੱਕ ਸੂਚਨਾ ਦਿੱਤੀ ਜਾਂਦੀ ਹੈ। ਅੱਗੇ ਇੱਕ ਨਾਕਾ ਲੱਗਿਆ ਹੋਇਆ ਸੀ, ਉਹਨਾਂ ਨੂੰ ਕਿਹਾ ਜਾਂਦਾ ਕਿ ਇਸ ਗੱਡੀ ਨੂੰ ਰੋਕੋ ਤੇ ਪੁੱਛੋ ਕਿ ਉਹ ਇੰਨੀ ਰਫ਼ਤਾਰ ਤੇ ਕਿਉਂ ਜਾ ਰਹੇ ਨੇ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ। ਤਾਂ ਅੱਗੇ ਨਾਕੇ ਦੇ ਉੱਪਰ ਇੱਕ ਟਰੱਕ ਨੂੰ ਖੜਾ ਕੀਤਾ ਜਾਂਦਾ ਤਾਂ ਕਿ ਉਸ ਗੱਡੀ ਨੂੰ ਰੋਕ ਲਿਆ ਜਾਵੇ ਤੇ ਕਿਉਂਕਿ ਐਡੀਸ਼ਨਲ ਐਸਪੀ ਦਾ ਹੁਕਮ ਸੀ ਤਾਂ ਗੱਡੀ ਰੋਕਣੀ ਵੀ ਜ਼ਰੂਰੀ ਸੀ, ਤਾਂ ਉਸ ਗੱਡੀ ਨੂੰ ਉਸ ਨਾਕੇ ਦੇ ਉੱਪਰ ਰੋਕ ਲਿਆ ਜਾਂਦਾ। ਕਾਰ ਦੇ ਅੰਦਰ ਦੋ ਆਦਮੀ ਬੈਠੇ ਹੋਏ ਸੀ। ਪੁਲਿਸ ਵਾਲੇ ਉਹਨਾਂ ਨੂੰ ਪੁੱਛਗਿੱਛ ਕਰਨ ਦੇ ਲਈ ਨੀਚੇ ਉਤਾਰਦੇ ਨੇ। ਐਡੀਸ਼ਨਲ ਐਸਪੀ ਸਾਹਿਬਾ ਵੀ ਉੱਥੇ ਪਹੁੰਚ ਚੁੱਕੀ ਸੀ। ਉਹਨਾਂ ਨੇ ਪੁੱਛਿਆ ਵੀ ਤੁਸੀਂ ਇੰਨੇ ਕੋਹਰੇ 'ਚ ਜੋਖਮ ਲੈ ਕੇ ਓਵਰਟੇਕ ਕਰਕੇ ਇੰਨੀ ਸਪੀਡ ਦੇ ਉੱਤੇ ਜਾ ਕਿੱਧਰ ਰਹੇ ਸੀ? ਉਹ ਦੋਨੋਂ ਘਬਰਾਉਂਦੇ ਨੇ ਤੇ ਬਸ ਇੰਨਾ ਕਿਹਾ ਕਿ ਬਸ ਅਸੀਂ ਜਲਦੀ ਪਹੁੰਚਣਾ ਸੀ। ਪਰ ਫਿਰ ਪੁਲਿਸ ਦੇ ਦੁਆਰਾ ਉਹਨਾਂ ਦੀ ਗੱਡੀ ਦੀ ਤਲਾਸ਼ੀ ਲਿੱਤੀ ਜਾਂਦੀ ਹੈ ਤਾਂ ਗੱਡੀ ਚੋਂ ਸਾਢੇ ਗਿਆਰਾਂ ਲੱਖ ਰੁਪਏ ਮਿਲਦੇ ਨੇ। ਪਰ ਇਹ ਕੋਈ ਇੰਨੀ ਵੱਡੀ ਰਕਮ ਵੀ ਨਹੀਂ ਸੀ ਕਿ ਉਹਨਾਂ ਦੇ ਉੱਤੇ ਜ਼ਿਆਦਾ ਸ਼ੱਕ ਕੀਤਾ ਜਾਂਦਾ। ਪਰ ਇਸ ਤੋਂ ਬਾਅਦ ਹੋਰ ਜ਼ਿਆਦਾ ਤਲਾਸ਼ੀ ਲਿੱਤੀ ਜਾਂਦੀ ਹੈ ਤਾਂ ਪੁਲਿਸ ਨੂੰ ਉੱਨੀ ਅਲੱਗ-ਅਲੱਗ ਕ੍ਰੈਡਿਟ ਕਾਰਡ ਬਰਾਮਦ ਹੁੰਦੇ ਨੇ। ਪੁਲਿਸ ਨੇ ਦੋਨਾਂ ਦਾ ਨਾਮ ਪੁੱਛਿਆ, ਇੱਕ ਦਾ ਨਾਮ ਸੀ ਓਮਕੇਸ਼ਵਰ, ਦੂਜੇ ਦਾ ਨਾਮ ਸੀ ਅਮਿਤ। ਉਹ ਕਾਰਡਸ ਦੇ ਉੱਤੇ ਅਲੱਗ-ਅਲੱਗ ਨਾਮ ਸੀ ਤੇ ਇਹਨਾਂ ਦੇ ਵਿੱਚੋਂ ਕਿਸੇ ਦਾ ਵੀ ਉਹਨਾਂ ਕਾਰਡ ਦੇ ਉੱਤੇ ਨਾਮ ਮੌਜੂਦ ਨਹੀਂ ਸੀ। ਪੁਲਿਸ ਨੇ ਪੁੱਛਿਆ ਕਿ ਇਹ ਕੀ ਆ, ਤਾਂ ਉਹ ਸਹੀ ਸਹੀ ਜਵਾਬ ਨਹੀਂ ਦੇ ਪਾਏ। ਪੁਲਿਸ ਨੇ ਗੱਡੀ ਦੀ ਹੋਰ ਤਲਾਸ਼ੀ ਲੈਤੀ ਤਾਂ ਗੱਡੀ ਦੇ ਵਿੱਚੋਂ ਬਹੁਤ ਸਾਰੇ ਪਾਸਬੁੱਕ ਤੇ ਬਹੁਤ ਸਾਰੇ ਚੈੱਕ ਬੁੱਕ ਮਿਲਦੇ ਨੇ ਤੇ ਹੋਰ ਵੀ ਕਈ ਚੀਜ਼ਾਂ ਮਿਲਦੀਆਂ ਨੇ। ਫਿਰ ਪੁਲਿਸ ਨੇ ਪੁੱਛਿਆ ਕਿ ਇਹ ਕੀ ਆ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬੀਮਾ ਕੰਪਨੀ ਦੇ ਵਿੱਚ ਕੰਮ ਕਰਦੇ ਹਾਂ, ਇਹ ਸਭ ਸਾਡੇ ਕੰਮ ਦਾ ਹੀ ਹਿੱਸਾ। ਪਰ ਹਾਲੇ ਤੱਕ ਪੱਕਾ ਕਨਫਰਮ ਨਹੀਂ ਸੀ, ਸੋ ਪੁਲਿਸ ਦੇ ਦੁਆਰਾ ਉਹਨਾਂ ਦੇ ਫੋਨ ਵੀ ਲੈ ਲਏ ਜਾਂਦੇ ਨੇ ਤੇ ਜਦੋਂ ਫੋਨ ਦੀ ਜਾਂਚ ਕੀਤੀ ਤਾਂ ਪੁਲਿਸ ਵੀ ਹੈਰਾਨ, ਕਿਉਂਕਿ ਉਹਨਾਂ 'ਚ ਇੱਕ ਸਾਥ ਇੱਕ ਲੱਖ ਤੋਂ ਵੀ ਜ਼ਿਆਦਾ ਤਸਵੀਰਾਂ ਮੌਜੂਦ ਸੀ। ਪਰ ਆਮ ਮੋਬਾਈਲ ਦੇ ਵਿੱਚ ਪਾਰਟੀ, ਪਰਿਵਾਰ, ਘਰ ਦੀਆਂ ਤਸਵੀਰਾਂ ਮੌਜੂਦ ਹੁੰਦੀਆਂ ਨੇ, ਪਰ ਇਹਨਾਂ ਮੋਬਾਈਲ ਦੇ ਵਿੱਚ ਅਲੱਗ-ਅਲੱਗ ਲੋਕਾਂ ਦੀਆਂ ਤਸਵੀਰਾਂ ਸੀ ਤੇ ਉਹ ਵੀ ਬਿਲਕੁਲ ਗਰੀਬ ਲੋਕਾਂ ਦੀਆਂ।
ਤਾਂ ਹੁਣ ਪੁਲਿਸ ਦੇ ਮਨ ਦੇ ਵਿੱਚ ਵੀ ਇੱਕ ਸਵਾਲ ਉੱਠਦਾ ਕਿ ਇਸ ਨਾਲ ਕਰ ਕੀ ਰਹੇ ਸੀ। ਇਸੇ ਦੌਰਾਨ ਹੁਣ ਅਗਲਾ ਦਿਨ ਚੜ੍ਹ ਚੁੱਕਿਆ ਸੀ। ਪੁਲਿਸ ਨੇ ਉਹਨਾਂ ਦੇ ਮੋਬਾਈਲਸ ਨੂੰ ਹੋਰ ਖੰਗਾਲਿਆ ਤਾਂ ਉਸ 'ਚ ਕਾਫੀ ਮੈਸੇਜ ਮਿਲਦੇ ਨੇ, ਜਿਨ੍ਹਾਂ 'ਚ ਲਿਖਿਆ ਸੀ ਕਿ ਹਾਂ, ਇਸ ਦਾ ਬੀਮੇ ਦੇ ਪੈਸੇ ਆ ਚੁੱਕੇ ਨੇ ਤੇ ਇਸ ਦੇ ਵੀ ਆ ਚੁੱਕੇ ਨੇ। ਹੁਣ ਤੱਕ ਪੁਲਿਸ ਨੂੰ ਉਹਨਾਂ ਤੇ ਸ਼ੱਕ ਹੋ ਚੁੱਕਿਆ ਸੀ ਕਿ ਇਹ ਪੁਲਿਸ ਨੂੰ ਗੁੰਮਰਾਹ ਕਰ ਰਹੇ ਨੇ। ਇਸੇ ਦੌਰਾਨ ਪੁਲਿਸ ਦੇ ਹੱਥ ਇੱਕ ਕਾਗਜ਼ਾਤ ਲੱਗਿਆ। ਇਸ ਬੀਮਾ ਕਾਗਜ਼ਾਤ ਦੇ ਜ਼ਰੀਏ ਵੀ ਇਹ ਇਸ ਚੀਜ਼ ਕਨਫਰਮ ਹੋ ਰਹੀ ਸੀ ਕਿ ਪੱਚੀ ਲੱਖ ਰੁਪਏ ਬੀਮਾ ਉਹਨਾਂ ਦੇ ਕੋਲ ਪਹੁੰਚ ਚੁੱਕਿਆ, ਕਿਉਂਕਿ ਉਸ ਦੇ ਉੱਤੇ ਵੀ ਮੈਸੇਜ ਵਗੈਰਾ ਮੌਜੂਦ ਸੀ। ਫਿਰ ਪੁਲਿਸ ਨੇ ਇਸੇ ਤੋਂ ਸ਼ੁਰੂਆਤ ਕੀਤੀ ਜਿਸ ਇਨਸਾਨ ਦਾ ਇਹ ਬੀਮਾ ਕਾਗਜ਼ਾਤ ਸੀ। ਪੁਲਿਸ ਉਸ ਦੇ ਘਰ ਜਾਂਦੀ ਹੈ। ਉੱਥੇ ਪਹੁੰਚ ਕੇ ਪਤਾ ਲੱਗਾ ਕਿ ਇਹ ਪੈਸੇ ਪ੍ਰਿਯੰਕਾ ਨਾਮ ਦੀ ਔਰਤ ਦੇ ਨਾਮ ਉੱਤੇ ਆਏ ਸੀ, ਜੋ ਕਿ ਔਰਤ ਇਸ ਦੀ ਨੋਮਨੀ ਵੀ ਸੀ। ਤੇ ਇਸੇ ਦੌਰਾਨ ਪਤਾ ਲੱਗਦਾ ਕਿ ਪ੍ਰਿਯੰਕਾ ਦਾ ਇੱਕ ਪਤੀ ਸੀ, ਜਿਸ ਨੂੰ ਕਿ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਕੈਂਸਰ ਦਾ ਪਤਾ ਲੱਗਦਾ ਤੇ ਇਹ ਕੈਂਸਰ ਵੀ ਲਗਭਗ ਲਾਸਟ ਸਟੇਜ ਦੇ ਉੱਤੇ ਸੀ। ਉਸ ਦਾ ਇਲਾਜ ਕਾਫੀ ਮਹਿੰਗਾ ਸੀ। ਇਸੇ ਦੌਰਾਨ ਦੋ ਹਜ਼ਾਰ ਚੌਵੀ 'ਚ ਕੁਝ ਲੋਕ ਪ੍ਰਿਯੰਕਾ ਦੇ ਘਰ ਪਹੁੰਚਦੇ ਨੇ। ਉਸ ਨੂੰ ਕਿਹਾ ਜਾਂਦਾ ਕਿ ਤੇਰੇ ਪਤੀ ਦਾ ਇਲਾਜ ਮਹਿੰਗਾ ਖਰਚ ਆਊਗਾ, ਉਸ ਦਾ ਬੀਮਾ ਕਰ ਦਿੰਨੇ ਆ। ਕਰੀਬ ਪੱਚੀ ਲੱਖ ਰੁਪਏ ਦਾ ਉਹਨਾਂ ਦੇ ਦੁਆਰਾ ਬੀਮਾ ਕਰ ਦਿੱਤਾ ਜਾਂਦਾ ਤੇ ਕੁਝ ਰੁਪਏ ਆ ਜਿਹੜੇ ਉਹ ਪ੍ਰਿਯੰਕਾ ਤੋਂ ਵੀ ਲਿੱਤੇ ਜਾਂਦੇ ਨੇ। ਉਸ ਦਾ ਆਧਾਰ card, PAN card, bank copy ਤੇ ਇੱਕ ਚੈੱਕ ਬੁੱਕ ਤੇ ਚੈੱਕ ਬੁੱਕ ਦੇ ਉੱਤੇ ਉਸ ਤੇ ਸਾਈਨ ਵੀ ਲੈ ਲਏ ਜਾਂਦੇ ਨੇ। ਤੇ ਇਸ ਬੀਮਾ ਕਰਵਾਉਣ ਤੋਂ ਦੋ ਮਹੀਨੇ ਬਾਅਦ ਦਿਨੇਸ਼, ਜੋ ਕਿ ਪ੍ਰਿਯੰਕਾ ਦਾ ਪਤੀ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਪ੍ਰਿਯੰਕਾ ਨੂੰ ਇਹ ਕਿ ਚਲੋ ਜੋ ਹੋਇਆ, ਪਰ ਘਰ ਚਲਾਉਣ ਦੇ ਲਈ ਪੱਚੀ ਲੱਖ ਰੁਪਏ ਤਾਂ ਆਉਣਗੇ। ਉਹ ਬੈਂਕ ਗਈ ਪਰ ਕੁਝ ਮਿਲਿਆ ਨਹੀਂ। ਦਰਅਸਲ ਇਹਨਾਂ ਬੀਮਾ ਕਰਨ ਵਾਲਿਆਂ ਦੁਆਰਾ ਸਵਾ ਲੱਖ ਰੁਪਏ ਤਾਂ ਪ੍ਰਿਯੰਕਾ ਤੋਂ ਲੈਤੇ ਗਏ ਸੀ ਤੇ ਫਿਰ ਉਸ ਦਾ ਇੱਕ ਸਾਈਨ ਕੀਤਾ ਹੋਇਆ ਚੈੱਕ ਵੀ ਲੈਤਾ ਤੇ ਜੋ ਰਜਿਸਟਰਡ ਫੋਨ ਨੰਬਰ ਹੁੰਦਾ ਜਿਸ ਦੇ ਉੱਤੇ ਮੈਸੇਜ ਆਉਂਦਾ, ਉਹ ਵੀ ਇਹਨਾਂ ਦੇ ਦੁਆਰਾ ਖੁਦ ਦਾ ਹੀ ਦਿੱਤਾ ਗਿਆ ਸੀ। ਫਿਰ ਪੁਲਿਸ ਬੈਂਕ ਗਈ ਤਾਂ ਪਤਾ ਲੱਗਾ ਕਿ ਉਹ ਪੈਸੇ ਤਾਂ ਪ੍ਰਿਯੰਕਾ ਨੂੰ ਦੇ ਦਿੱਤੇ ਗਏ ਨੇ ਤੇ ਬੈਂਕ ਵਾਲਿਆਂ ਨੇ ਸਭ ਸਬੂਤ ਦਿਖਾਏ। ਹੁਣ ਇਹ ਪੈਸਾ ਤਾਂ ਆਇਆ ਸੀ ਪਰ ਪ੍ਰਿਯੰਕਾ ਤੱਕ ਪਹੁੰਚਿਆ ਨਹੀਂ। ਇਸ ਤੇ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ। ਹੁਣ ਪੁਲਿਸ ਨੂੰ ਉਸ ਕਾਰ ਦੇ ਵਿੱਚੋਂ ਇੱਕ ਹੋਰ ਕਾਗਜ਼ਾਤ ਵੀ ਮਿਲਿਆ ਸੀ, ਜੋ ਵੀ ਇਤਫਾਕਨ ਦਿਨੇਸ਼ ਨਾਂ ਦੇ ਇੱਕ ਆਦਮੀ ਦਾ ਸੀ। ਪੁਲਿਸ ਉਸਦੇ ਘਰ ਪਹੁੰਚਦੀ ਹੈ। ਉਸ ਦੀ ਉਮਰ ਤੀਹ ਪੈਂਤੀ ਸਾਲ ਦੀ ਸੀ ਤੇ ਉਹ ਇੱਕ ਹੱਟਾ ਕੱਟਾ ਨੌਜਵਾਨ ਸੀ। ਉਸਨੇ ਇੱਕ ਟਰੈਕਟਰ ਤੇ ਮੋਟਰਸਾਈਕਲ ਲੋਨ ਤੇ ਲੈਤਾ, ਪਰ ਫਿਰ ਅਚਾਨਕ ਉਹ ਸ਼ਰਾਬ ਪੀਣਾ ਸ਼ੁਰੂ ਕਰ ਦਿੰਦਾ। ਉਸਦੇ ਘਰ ਵਾਲਿਆਂ ਨੂੰ ਵੀ ਨਹੀਂ ਪਤਾ ਲੱਗਿਆ ਕਿ ਇਹ ਹੋਇਆ ਕੀ ਤੇ ਦੋ ਸਾਲ ਬਾਅਦ ਅਚਾਨਕ ਉਸਦੀ ਮੌਤ ਹੋ ਜਾਂਦੀ ਹੈ। ਹੁਣ ਘਰ ਵਾਲਿਆਂ ਨੂੰ ਹੁੰਦਾ ਕਿ ਦਿਨੇਸ਼ ਮਰ ਚੁੱਕਿਆ ਤੇ ਉਸਦਾ ਲੋਨ ਮਾਫ ਹੋ ਜੂ ਤੇ ਟਰੈਕਟਰ ਤੇ ਬਾਈਕ ਉਹਨਾਂ ਨੂੰ ਮਿਲ ਜੂ। ਇਹ ਦੋਨੇ ਮਿਲਦੇ ਵੀ ਨੇ, ਪਰ ਕਿਸੇ ਹੋਰ ਬੰਦੇ ਨੂੰ, ਜੋ ਅਸਲ ਦੇ ਵਿੱਚ ਇਸ ਦਾ ਨੋਮਨੀ ਬਣਿਆ ਸੀ। ਘਰ ਵਾਲੇ ਬੈਂਕ ਜਾਂਦੇ ਨੇ ਤਾਂ ਘਰ ਵਾਲਿਆਂ ਨੂੰ ਇਸ ਚੀਜ਼ ਦਾ ਤੱਕ ਨਹੀਂ ਪਤਾ ਲੱਗਦਾ ਕਿ ਉਹ ਅਸਲ ਦੇ ਵਿੱਚ ਉਹ ਨੋਮਨੀ ਸੀ ਕੌਣ। ਇਸੇ ਦੌਰਾਨ ਪੁਲਿਸ ਇੱਕ ਤੀਸਰੇ ਆਦਮੀ ਤਰਲੋਚਨ ਦੇ ਘਰ ਤੱਕ ਪਹੁੰਚਦੀ ਹੈ। ਪੁਲਿਸ ਨੂੰ ਪਤਾ ਲੱਗਾ ਕਿ ਤਰਲੋਚਨ ਦੇ ਨਾਮ ਉੱਪਰ ਵੀ ਅਲੱਗ-ਅਲੱਗ ਪੰਜ ਪਾਲਿਸੀਆਂ ਸੀ ਪੰਜ ਪੰਜ ਲੱਖ ਰੁਪਏ ਦੀਆਂ। ਪੁਲਿਸ ਨੇ ਘਰ ਵਾਲਿਆਂ ਤੋਂ ਪੁੱਛਿਆ ਕਿ ਤੁਹਾਨੂੰ ਉਹਨਾਂ ਦੇ ਇੰਸ਼ੋਰੈਂਸ ਦਾ ਪੈਸਾ ਮਿਲਿਆ? ਪਰ ਘਰ ਵਾਲਿਆਂ ਨੂੰ ਤਾਂ ਇਹ ਤੱਕ ਨਹੀਂ ਸੀ ਪਤਾ ਕਿ ਉਸ ਦਾ ਕੋਈ ਇੰਸ਼ੋਰੈਂਸ ਵੀ ਹੋਇਆ ਹੋਇਆ, ਪੈਸੇ ਮਿਲਣੇ ਤਾਂ ਦੂਰ ਦੀ ਗੱਲ ਆ। ਤਾਂ ਪੁਲਿਸ ਵਾਲਿਆਂ ਤੋਂ ਘਰ ਵਾਲਿਆਂ ਦੇ ਦੁਆਰਾ ਪੁੱਛਿਆ ਜਾਂਦਾ ਕਿ ਉਸ ਦਾ ਇੰਸ਼ੋਰੈਂਸ ਹੋਇਆ ਕਦੋਂ ਸੀ, ਤਾਂ ਪੁਲਿਸ ਕਹਿੰਦੀ ਹੈ ਕਿ ਜੂਨ ਦੋ ਹਜ਼ਾਰ ਚੌਵੀ ਚ। ਘਰ ਵਾਲੇ ਕਹਿੰਦੇ ਨੇ ਕਿ ਇਹ ਕੀ ਮਜ਼ਾਕ ਆ, ਕਿਉਂਕਿ ਕਿਉਂਕਿ ਦਸੰਬਰ ਦੋ ਹਜ਼ਾਰ ਤੇਈ ਤੋਂ ਉਹ ਮਰ ਚੁੱਕਿਆ ਸੀ ਤੇ ਉਹ ਵੀ ਕੈਂਸਰ ਦੀ ਵਜ੍ਹਾ ਕਰਕੇ। ਉਸ ਦੇ ਸਾਰੇ ਦਸਤਾਵੇਜ਼ ਮੌਜੂਦ ਸੀ ਤੇ ਪਹਿਲਾਂ ਉਹ ਕੈਂਸਰ ਨਾਲ ਮਰਿਆ, ਪਰ ਦੂਸਰੀ ਵਾਰ ਡੈਥ ਸਰਟੀਫਿਕੇਟ ਤੇ ਲਿਖਿਆ ਸੀ ਹਾਰਟ ਅਟੈਕ ਨਾਲ ਉਸ ਦੀ ਮੌਤ ਹੋਈ ਆ। ਜਨਵਰੀ ਦੋ ਹਜ਼ਾਰ ਪੱਚੀ ਚ ਇਹ ਸਭ ਸਾਹਮਣੇ ਆਇਆ ਤੇ ਹੁਣ ਤੱਕ ਇਕਵੰਜਾ ਲੋਕਾਂ ਨੂੰ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਅਰੈਸਟ ਕੀਤਾ ਜਾ ਚੁੱਕਿਆ।
ਜਦੋਂ ਪੁਲਿਸ ਨੇ ਇਸ ਮਸਲੇ ਦੀ ਜਾਂਚ ਸ਼ੁਰੂ ਕੀਤੀ ਤਾਂ ਇੰਨੇ ਜ਼ਿਆਦਾ ਕੇਸ ਸਾਹਮਣੇ ਆਏ ਕਿ ਪੁਲਿਸ ਖੁਦ ਵੀ ਹੈਰਾਨ ਸੀ ਕਿ ਹੋ ਕੀ ਰਿਹਾ। ਪਰ ਹਜੇ ਤੱਕ ਪੁਲਿਸ ਉਹਨਾਂ ਤੱਕ ਪਹੁੰਚੀ ਸੀ ਜੋ ਮੁਰਦਾ ਸੀ, ਪਰ ਇਹਨਾਂ ਨੂੰ ਮਾਰਨ ਵਾਲੇ ਹਲੇ ਵੀ ਬਾਕੀ ਸੀ, ਜਿਨ੍ਹਾਂ ਦੇ ਦੁਆਰਾ ਇਹਨਾਂ ਦੇ ਇੰਸ਼ੋਰੈਂਸ ਕੀਤੇ ਗਏ ਸੀ। ਇਹ ਤਿੰਨ ਤਰੀਕੇ ਨਾਲ ਲੋਕਾਂ ਨੂੰ ਟਾਰਗੇਟ ਕਰਦੇ ਸੀ। ਪਹਿਲਾ ਉਹ ਜੋ ਕਿਸੇ ਗੰਭੀਰ ਬਿਮਾਰੀ ਕਰਕੇ ਮਰਨ ਵਾਲੇ ਨੇ, ਦੂਜੇ ਉਹ ਜੋ ਮਰ ਚੁੱਕੇ ਨੇ ਤੇ ਤੀਸਰੇ ਹੱਟੇ ਕੱਟੇ ਨੌਜਵਾਨ। ਉਹਨਾਂ ਦਾ ਬੀਮਾ ਕਰਵਾਉਂਦੇ, ਫਿਰ ਉਹਨਾਂ ਨੂੰ ਕਿਸੇ ਤਰੀਕੇ ਮਾਰ ਦਿੰਦੇ ਤੇ ਉਸ ਕਤਲ ਨੂੰ ਜਿਹੜਾ ਰੋਡ ਐਕਸੀਡੈਂਟ ਦਿਖਾਉਂਦੇ ਤੇ ਪੈਸੇ ਖੁਦ ਵਸੂਲ ਲਿਆ ਕਰਦੇ ਸੀ। ਤੇ ਰਿਕਸ਼ੇ ਵਿੱਚੋਂ ਆਪਦੇ ਦਿਵਿਆਂਗ ਭਰਾ ਨੂੰ ਮਾਰਨ ਵਾਲੀ ਘਟਨਾ ਵੀ ਇਸੇ ਸਕੈਮ ਦਾ ਹੀ ਇੱਕ ਹਿੱਸਾ ਸੀ, ਜਿਸ 'ਚ ਉਸ ਦਾ ਭਰਾ ਇਸ ਸਭ ਦੇ ਵਿੱਚ ਖੁਦ ਉਹਨਾਂ ਦੇ ਨਾਲ ਮਿਲਿਆ ਹੋਇਆ ਸੀ। ਇਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਹੋਈ ਤਾਂ ਪੂਰੀ ਕਹਾਣੀ ਖੁੱਲ੍ਹ ਕੇ ਸਾਹਮਣੇ ਆਈ। ਸਭ ਤੋਂ ਪਹਿਲਾਂ ਇਸ ਗੈਂਗ ਦੇ ਦੁਆਰਾ ਪਿੰਡਾਂ 'ਚ ਮੌਜੂਦ ਆਸ਼ਾ ਕਿਰਨ ਵਰਕਰਸ 'ਚ ਆਪਦੀ ਪੈਠ ਬਣਾਈ ਗਈ ਤੇ ਇਹ ਇਸ ਗੈਂਗ ਨੂੰ ਦੱਸ ਦਿੰਦੀਆਂ ਸੀ ਕਿ ਇਸ ਘਰ ਦੇ ਵਿੱਚ ਇੱਕ ਆਦਮੀ ਕਾਫੀ ਜ਼ਿਆਦਾ ਬਿਮਾਰ ਆ। ਤੇ ਇਸ ਤੋਂ ਇਲਾਵਾ ਕਈ ਪਿੰਡਾਂ ਦੇ ਗ੍ਰਾਮ ਪੰਚਾਇਤ ਅਧਿਕਾਰੀ ਜਾਂ ਸਰਪੰਚ ਵੀ ਇਹਨਾਂ ਦੇ ਨਾਲ ਮਿਲੇ ਹੋਏ ਸੀ ਤੇ ਉਹ ਡੈਥ ਸਰਟੀਫਿਕੇਟ ਵਗੈਰਾ ਦੇ ਉੱਤੇ ਵੀ ਆਪਦੀ ਮੋਹਰ ਲਗਾ ਦਿਆ ਕਰਦੇ ਸੀ, ਬਦਲੇ 'ਚ ਉਹਨਾਂ ਨੂੰ ਪੈਸਾ ਮਿਲਦਾ। ਹੁਣ ਇਸ ਗੈਂਗ ਦੇ ਜ਼ਿਆਦਾਤਰ ਮੈਂਬਰ ਪੁਰਾਣੇ ਇੰਸ਼ੋਰੈਂਸ ਵਰਕਰ ਸੀ ਤੇ ਉਹਨਾਂ ਦਾ ਨਵੇਂ ਇੰਸ਼ੋਰੈਂਸ ਅਧਿਕਾਰੀਆਂ ਦੇ ਨਾਲ ਵੀ ਰਾਬਤਾ ਸੀ। ਇਹੀ ਨਹੀਂ, ਇਹਨਾਂ ਨੇ ਕਈ ਵੱਡੇ ਵੱਡੇ ਬੈਂਕਾਂ 'ਚ ਬੈਂਕ ਮੈਨੇਜਰਸ ਨੂੰ ਵੀ ਆਪਦੇ ਨਾਲ ਮਿਲਾ ਰੱਖਿਆ ਸੀ। ਇਹੀ ਨਹੀਂ, ਸਰਕਾਰੀ ਹਸਪੀਟਲ ਦੇ ਡਾਕਟਰਸ, ਮੁਰਦਾ ਘਰ ਦੇ ਲੋਕਾਂ ਤੱਕ ਨੂੰ ਇਹਨਾਂ ਦੇ ਦੁਆਰਾ ਆਪਦੇ ਨਾਲ ਮਿਲਾ ਰੱਖਿਆ ਸੀ ਤੇ ਲਗਭਗ ਅੱਧੇ ਭਾਰਤ ਨੂੰ ਇਹਨਾਂ ਦੇ ਦੁਆਰਾ ਆਪਦੀ ਜੱਦ ਚ ਲੈ ਰੱਖਿਆ ਸੀ। ਤੇ ਹਰੇਕ ਰਾਜ ਦੇ ਵਿੱਚ ਇਹ ਗੈਂਗ ਅਲੱਗ-ਅਲੱਗ ਬੌਸ ਦੇ ਅੰਡਰ ਕੰਮ ਕਰਦਾ ਸੀ ਤੇ ਇਸ ਦੇ ਦੁਆਰਾ ਜੋ ਕਮਾਈ ਕੀਤੀ ਜਾਂਦੀ ਸੀ ਉਹ ਅਰਬਾਂ ਰੁਪਇਆਂ ਦੇ ਵਿੱਚ ਸੀ, ਜਿਸ ਦੀਆਂ ਕਈ ਪਰਤਾਂ ਹਾਲੇ ਵੀ ਖੁੱਲਣੀਆਂ ਬਾਕੀ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।